ਕੇਂਦਰੀ ਰਾਜ ਮੰਤਰੀ ਦੇ ਕਰੀਬੀ ਤੇ ਹੋ ਗਿਆ ਹੈ ਮਾਮਲਾ ਦਰਜ। ਇੱਕ ਵਪਾਰੀ ਦੇ ਕੋਲੋਂ ਮੰਗੀ ਸੀ ਲੱਖਾਂ ਰੁਪਏ ਦੀ ਫਿਰੌਤੀ ਤੇ ਹੁਣ ਪੁਲਿਸ ਨੇ ਕਰ ਲਿਆ ਹੈ ਗ੍ਰਿਫਤਾਰ। ਜਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਕਰੀਬੀ ਰਾਜੀਵ ਰਾਜਾ ਦੇ ਉੱਪਰ ਇੱਕ ਮਾਮਲਾ ਦਰਜ ਹੋ ਗਿਆ ਹੈ। ਉਹਨਾਂ ਤੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਇੱਕ ਵਪਾਰੀ ਦੇ ਕੋਲੋਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਹੈ। ਇਸ ਦੇ ਸਬੰਧ ਦੇ ਵਿੱਚ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਸਬੰਧ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਵੀਡੀਓ ਸਾਹਮਣੇ ਆਈ ਹੈ, ਅਸੀਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਵੀ ਕਰ ਰਹੇ ਹਾਂ। ਇਸ ਮਾਮਲੇ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਹੋਰੀ ਕਹਿ ਰਹੇ ਨੇ ਕਿ ਉਹਨਾਂ ਨੂੰ ਸਵੇਰੇ ਹੀ ਇਹ ਖਬਰ ਮਿਲ ਗਈ ਸੀ ਕਿ ਉਹਨਾਂ ਦੇ ਜਿਹੜੇ ਦੋਸਤ ਨੇ, ਜਿਹੜੇ ਰਾਜੀਵ ਰਾਜਾ ਨੇ, ਉਹਨਾਂ ਦੇ ਠਿਕਾਣਿਆਂ ਤੇ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਇਸ ਝੂਠੇ ਕੇਸ ਦੇ ਵਿੱਚ ਵੀ ਫਸਾ ਦਿੱਤਾ ਗਿਆ ਹੈ। ਉਹਨਾਂ ਨੇ ਇਹ ਆਖਿਆ ਹੈ ਕਿ ਰਾਜੀਵ ਰਾਜਾ ਨੂੰ ਉਹ ਬਹੁਤ ਲੰਮੇ ਸਮੇਂ ਤੋਂ ਜਾਣਦੇ ਨੇ, ਉਹਨਾਂ ਦੇ ਉਹ ਕਰੀਬੀ ਮਿੱਤਰ ਨੇ ਤੇ ਇੱਕ ਵਪਾਰੀ ਵੀ ਨੇ, ਉਹ ਅਜਿਹਾ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਉਹਨਾਂ ਨੇ ਸੀਐਮ ਮਾਨ ਹੋਰਾਂ ਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਆਖਿਆ ਹੈ ਕਿ ਸੀਐਮ ਮਾਨ ਆਪਣੀ ਕੁਰਸੀ ਬਚਾਉਣ ਦੇ ਲਈ ਅਜਿਹਾ ਕਰ ਰਹੇ ਨੇ, ਉਹਨਾਂ ਦੇ ਕਰੀਬੀਆਂ ਦੇ ਠਿਕਾਣਿਆਂ ਤੇ ਉਹ ਛਾਪੇਮਾਰੀ ਕਰਵਾ ਰਹੇ ਨੇ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਨੇ ਲੁਧਿਆਣਾ ਦੇ ਵਿੱਚ ਦਸ ਥਾਵਾਂ ਤੇ ਛਾਪੇਮਾਰੀ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਰਾਜੀਵ ਰਾਜਾ ਹੋਣਾ ਦਾ ਵੀ ਠਿਕਾਣਾ ਇੱਕ ਸੀ, ਜਿਸ ਤੇ ਪੁਲਿਸ ਨੇ ਛਾਪੇਮਾਰੀ ਕੀਤੀ ਹੈ, ਪਰੰਤੂ ਉਹਨਾਂ ਦੇ ਦੋਸਤ ਨੇ ਅਜਿਹਾ ਕੁਝ ਵੀ ਨਹੀਂ ਕੀਤਾ, ਉਹਨਾਂ ਨੂੰ ਝੂਠਾ ਹੀ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਪੁਲਿਸ ਨੇ ਦੋ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਮੂੰਹ ਤੋਂ ਜ਼ਬਰਦਸਤੀ ਇਹ ਉਗਲਵਾਇਆ ਗਿਆ ਹੈ ਕਿ ਰਾਜੀਵ ਰਾਜਾ ਵੀ ਇਸ ਕੇਸ ਦੇ ਵਿੱਚ ਸ਼ਾਮਿਲ ਨੇ, ਪਰੰਤੂ ਉਹਨਾਂ ਨੇ ਕਿਹਾ ਹੈ ਕਿ ਇਹ ਗੱਲ ਬਿਲਕੁਲ ਹੀ ਝੂਠੀ ਹੈ। ਦੱਸ ਦਈਏ ਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਰਾਜੀਵ ਰਾਜਾ ਦੇ ਫੋਨ ਦੀ ਜਿਹੜੀ ਡਿਟੇਲ ਹੈ ਉਹ ਕਢਵਾਈ ਜਾ ਰਹੀ ਹੈ। ਘੱਟੋ ਘੱਟ ਛੇ ਮਹੀਨਿਆਂ ਦਾ ਜਿਹੜਾ ਰਿਕਾਰਡ ਹੈ ਉਹ ਪੁਲਿਸ ਕਢਵਾ ਰਹੀ ਹੈ ਤਾਂ ਕਿ ਇਸ ਸੰਬੰਧ ਦੇ ਵਿੱਚ ਸਾਰੀ ਜਾਣਕਾਰੀ ਪ੍ਰਾਪਤ ਹੋ ਸਕੇ। ਇਸ ਤੋਂ ਇਲਾਵਾ ਰਵੀਸ਼ ਗੁਪਤਾ ਹੋਰਾਂ ਨੇ ਵੀ ਇੱਕ ਅਜਿਹੀ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਨੇ ਵੀ ਇਹ ਆਖਿਆ ਹੈ ਕਿ ਉਹਨਾਂ ਨੂੰ ਜਿਹੜੀਆਂ ਧਮਕੀਆਂ ਉਹ ਮਿਲ ਰਹੀਆਂ ਨੇ, ਇਸ ਦੇ ਸੰਬੰਧ ਦੇ ਵਿੱਚ ਵੀ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਸੰਬੰਧ ਦੇ ਵਿੱਚ ਹੋਰ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਡੇ ਨਾਲ ਸਕਰੀਨ ਤੇ ਸਾਂਝਾ ਕਰ ਰਹੇ ਹਾਂ।
ਅ, ਸਾਡੇ ਇੱਕ ਕੇਸ ਦੇ ਵਿੱਚ ਐਕਸਟੋਰਸ਼ਨ ਕੇਸ ਸੀਗਾ ਜੀ, ਤੇ ਸ਼ਹਿਰ ਦੇ ਕਾਰੋਬਾਰੀ ਨੂੰ ਐਕਸਟੋਰਸ਼ਨ ਕਾਲ ਆਈ ਸੀਗੀ, ਜਿਸ ਦੇ ਚੱਲਦਿਆਂ ਤਿੰਨ ਦੋਸ਼ੀ ਪਹਿਲਾਂ ਅਰੈਸਟ ਕੀਤੇ ਗਏ ਸੀਗੇ ਜੀ। ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਅਕਿਊਜ਼, ਫੋਰਥ ਅਕਿਊਜ਼ਡ ਅਰੈਸਟ ਕੀਤਾ ਗਿਆ ਸੀਗਾ ਜੀ, ਤੇ ਜਿਨ੍ਹਾਂ ਨੂੰ ਹੁਣ ਇਸ ਵੇਲੇ ਅ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਤੇ ਪੁਲਿਸ ਵੱਲੋਂ ਰਿਮਾਂਡ ਦੀ ਐਪਲੀਕੇਸ਼ਨ ਲਗਾਈ ਗਈ ਹੈ, ਜਿਹੜੀ ਐਪਲੀਕੇਸ਼ਨ ਹਜੇ ਮਾਨਯੋਗ ਅਦਾਲਤ ਦੀ ਕੰਸੀਡਰੇਸ਼ਨ ਵਿੱਚ ਹੈ ਤੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ, ਇਹ ਹੁਣੇ ਕਲੀਅਰ ਹੋ ਜਾਏਗਾ ਥੋੜੀ ਦੇਰ ਤੱਕ।
ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
ਅ, ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ ਜੀ। ਬਾਕੀ ਇਹ ਡਿਸਕ੍ਰੈਸ਼ਨ ਆ ਜੀ ਮਾਨਯੋਗ ਅਦਾਲਤ ਦੀ ਵੀ ਉਹਨਾਂ ਨੂੰ ਕਿੰਨਾ ਰੈਲੇਵੈਂਟ ਲੱਗਦਾ ਹੈਗਾ, ਉਸ ਹਿਸਾਬ ਨਾਲ ਮਿਲ ਜਾਏਗਾ।
ਕਿਹੜੇ ਕਿਹੜੇ ਅਕਿਊਜ਼ਡ, ਨਾਮ ਕੀ ਆ ਉਹਨਾਂ ਦੇ?
ਨਾਮ ਨਾਮ ਤਾਂ ਜੀ ਹੁਣ ਪਬਲਿਸਾਈਜ਼ਡ ਹੈਗੀ ਹੈ ਜੀ। ਇੱਕ ਰੋਹਨ ਹੈਗਾ ਜੀ, ਬਾਕੀ ਦੋ ਤਿੰਨ ਹੋਰ ਅਕਿਊਜ਼ਡ ਹੈਗੇ ਆ। ਡਾਇਰੈਕਟਲੀ ਮੇਰੇ ਮਾਈਂਡ 'ਚ ਨਹੀਂ ਹੈਗੇ ਨਾਮ ਤੇ ਉਹ ਤੁਸੀਂ ਪੁਲਿਸ ਸਟੇਸ਼ਨ ਤੋਂ ਪਤਾ ਕਰ ਲੈਣਾ।
ਸਰ, ਇਹ ਲੋਕਲ ਹੈ ਸਾਰੇ ਕਿ ਬਾਹਰ ਦੇ ਆ? ਕੌਣ, ਕਿੱਥੋਂ ਕਿੱਥੋਂ ਅਰੈਸਟ?
ਅਲੱਗ-ਅਲੱਗ ਜਗ੍ਹਾ ਦੇ ਹੈਗੇ ਆ ਜੀ। ਦੋ ਪਹਿਲਾਂ ਅਰੈਸਟ ਹੋਏ ਸੀਗੇ, ਫਿਰ ਤੀਸਰਾ ਪਰਸਨ ਹੋਇਆ ਸੀਗਾ, ਫਿਰ ਫੋਰਥ ਅਕਿਊਜ਼ਡ ਅਰੈਸਟ ਹੋਇਆ ਸੀਗਾ ਜੀ।
ਸਰ, ਕਿਸ ਤਰੀਕੇ ਨਾਲ ਵਾਰਦਾਤ ਨੂੰ
ਸਰ, ਕਿਸ ਤਰ੍ਹਾਂ ਇਹ ਸਾਰਾ?
ਐਕਸਟੋਰਸ਼ਨ ਐਕਸਟੋਰਸ਼ਨ ਕਾਲ ਸੀਗੀ ਜੀ। ਅ, ਸ਼ਹਿਰ ਦੇ ਵਪਾਰੀ ਨੂੰ ਕਿਸੇ ਨੂੰ ਐਕਸਟੋਰਸ਼ਨ ਕਾਲ ਸੀਗੀ। ਪਹਿਲਾਂ ਤੀਹ ਲੱਖ ਦੀ ਡਿਮਾਂਡ ਕੀਤੀ ਗਈ ਸੀਗੀ, ਫਿਰ ਪੁਲਿਸ ਪਾਰਟੀ ਦੀ ਹੈਲਪ ਦੇ ਨਾਲ ਫਿਰ ਅਕਿਊਜ਼ਡ ਜਿਹੜੇ ਹੈਗੇ ਆ ਨੈਬ ਕੀਤੇ ਗਏ ਸੀਗੇ ਤੇ ਆਪਰੇਸ਼ਨ ਪੁਲਿਸ ਵੱਲੋਂ ਕੰਡਕਟ ਕੀਤਾ ਗਿਆ ਸੀਗਾ। ਸੀਆਈਏ ਦੀ ਟੀਮਸ ਇਨਵੋਲਵਡ ਸੀਗੀਆਂ ਤੇ ਡਿਵੀਜ਼ਨ ਅੱਠ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ।
ਸਰ, ਇਹ ਜਿਹੜੇ ਪੋਲੀਟੀਕਲ ਪਰਸਨ ਨੇ, ਇਹ ਇਹਨਾਂ ਦਾ ਕੀ ਇਨਵੋਲਵਮੈਂਟ ਹੈਗੀ ਹੈ ਇਹ ਇਸ ਨੂੰ ਲੈ ਕੇ?
ਅਜੇ ਨਾ ਜੀ ਕੋਈ ਵੀ ਜਿਹੜੀ ਅਕਿਊਜ਼ਡ ਦੀ ਕੀ ਇਨਵੋਲਵਮੈਂਟ ਹੈਗੀ ਆ, ਉਹ ਮੀਡੀਆ ਦੇ ਜਨਤਕ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੈਗਾ ਹੈ ਤੇ ਜਦੋਂ ਆਪਾਂ ਕੋਈ ਵੀ ਮੇਜਰ ਡਿਵੈਲਪਮੈਂਟ ਹੋਏਗੀ ਤਾਂ ਅਸੀਂ ਮੀਡੀਆ ਨਾਲ ਸਾਂਝੀ ਕਰ ਦਾਂਗੇ।
ਸਰ, ਜਿਹੜੇ ਪਹਿਲਾਂ ਅਕਿਊਜ਼ਡ ਫੜੇ ਗਏ, ਉਹਨਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਕੁਛ?
ਨਹੀਂ, ਹਜੇ ਕੋਈ ਜੀ ਇਦਾਂ ਦਾ ਕ੍ਰਿਮੀਨਲ ਪੋਲੀਟੀਕਲ ਬੈਕਗ੍ਰਾਉਂਡ ਨੂੰ ਨਹੀਂ ਅਸੀਂ ਵਿਚਾਰਦੇ ਪਏ। ਅਸੀਂ ਸਿਰਫ ਜਿਹੜਾ ਕੇਸ ਐਟ ਹੈਂਡ ਹੈਗਾ ਆ, ਬੇਸਿਕਲੀ ਜਿਹੜੀ ਐਕਸਟੋਰਸ਼ਨ ਕਾਲ ਹੋਈ ਹੈਗੀ ਆ, ਸਿਰਫ ਉਹਦੇ ਤੇ ਵਰਕ ਕੀਤਾ ਜਾ ਰਿਹਾ ਤੇ ਇਹਦੇ ਥਰੂ ਹੀ ਜਿਹੜੀਆਂ ਫਾਈਂਡਿੰਗਸ ਅੱਗੇ ਆਉਣਗੀਆਂ, ਉਹਨਾਂ ਦੇ ਫਿਰ ਅਸੀਂ ਫਰਦਰ ਪ੍ਰੋਸੀਡ ਕਰਾਂਗੇ।
ਤੀਹ ਲੱਖ ਦੀ ਫਿਰੌਤੀ ਦੇ ਵਿੱਚ ਨਜਾਇਜ਼ ਉਹਨੂੰ ਪਾਇਆ ਧੱਕੇ ਨਾਲ, ਜਿਹਦਾ ਕੋਈ ਮੈਟਰ ਨਹੀਂ ਹੈ। ਇਹਨਾਂ ਕੋਲ ਪੁਲੂ- ਪੁਲਿਸ ਕੋਲ ਕੋਈ ਕਲੂ ਵੀ ਨਹੀਂ ਮਿਲਿਆ ਹਾਲੇ ਤੱਕ ਜੀ ਜੀ ਵੀ ਨਾ ਕੋਈ ਕਲੂ ਮਿਲਿਆ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਐਵੀਡੈਂਸ ਹੈ, ਜਿਹਦੇ ਕਰਕੇ ਨਜਾਇਜ਼ ਉਹਨੂੰ ਹਰਾਸਮੈਂਟ ਕੀਤੀ ਗਈ ਆ।
ਹਿਰਾਸਮੈਂਟ ਕਰੀ ਜਾ ਰਹੀ। ਪੋਲੀਟੀਕਲ ਪੋਲੀਟੀਕਲ ਸਟੰਟ ਹੈ ਜੀ, ਪੋਲੀਟੀਕਲ।
ਪੂਰਾ ਪੋਲੀਟੀਕਲ ਸਟੰਟ ਹੈ ਜੀ।
ਜੀ, ਰਵਨੀਤ ਬਿੱਟੂ ਨੇ ਕੱਲ ਬਿਆਨ ਜਾਰੀ ਕੀਤਾ, ਉਹਨਾਂ ਆਰੋਪ ਲਾਇਆ ਸਰਕਾਰ, ਪੁਲਿਸ ਤੇ ਸਰਕਾਰ, ਤੁਹਾਨੂੰ ਕੀ ਲੱਗਦਾ?
ਬਿੱਟੂ ਜੀ ਕਹਿ ਤਾਂ ਰਹੇ, ਉਹਨਾਂ ਨੇ ਲਾਈਵ ਹੋ ਕੇ ਸਾਰਾ ਦੱਸਿਆ ਵੀ ਇਸ- ਇਹਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ, ਲੇਕਿਨ ਰਜੀਵ ਰਾਜਾ ਬਿਲਕੁਲ ਨਿਰਦੋਸ਼ ਆ, ਉਹਦੇ ਵਿੱਚ ਕੋਈ ਹੱਕ ਨਹੀਂ ਹੈ, ਲੇਕਿਨ ਨਜਾਇਜ਼ ਉਹਨਾਂ ਧੱਕਾ ਕੀਤਾ ਗਿਆ।
ਉਹ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ ਜੀ।
ਜਾਣਦੇ ਵੀ ਨਹੀਂ ਕਿਸੇ ਨੂੰ।
ਕਿਹੜੇ ਬੰਦੇ ਫੜੇ ਉਹਨਾਂ ਨੇ, ਕਿਹੜੇ ਬੰਦੇ ਨਹੀਂ ਫੜੇ।
ਕੌਣ ਹੈਗੇ ਬੰਦੇ ਲੈਣ ਵਾਲੇ, ਕਿਹਨੂੰ ਲੈਣਾ ਕਿਹਨੂੰ ਦੇਣਾ, ਕੁਝ ਨਹੀਂ ਪਤਾ ਉਹਨਾਂ ਨੂੰ।
ਤਾਂ ਨਜਾਇਜ਼ ਹੀ ਉਹਨਾਂ ਨੇ ਚੱਕ ਲਏ।
ਤੁਹਾਡੇ ਵੱਲੋਂ ਹੁਣ ਮਾਨਯੋਗ ਅਦਾਲਤ
ਤੁਸੀਂ ਕੋਰਟ 'ਚ ਕੀ ਪੱਖ ਰੱਖਿਆ ਹੈ?
ਇਹੀ ਰੱਖਿਆ, ਐਵੀਡੈਂਸ ਨਹੀਂ ਹੈ ਕੋਈ ਉਹਨਾਂ ਕੋਲ। ਐਵੀਡੈਂਸ ਤਾਂ ਦਿਓ ਕੋਈ ਸਾਨੂੰ, ਐਵੀਡੈਂਸ ਨਹੀਂ ਹੈਗਾ। ਅਸੀਂ ਕਿੱਦਾਂ ਮੰਨ ਲਈਏ ਵੀ ਰਜੀਵ ਮੇਰਾ ਬ੍ਰਦਰ ਵੀ ਆਪਣਾ ਅ, ਆਰੋਪੀ ਹੈਗਾ? ਆਰੋਪੀ ਤਾਂ ਹੈ ਹੀ ਨਹੀਂ ਉਹ।
ਰਿਮਾਂਡ ਤੇ ਲਿਆ ਗਿਆ ਹੁਣ?
ਕੋਈ ਰਿਮਾਂਡ ਨਹੀਂ, ਕੁਝ ਨਹੀਂ, ਹਲੇ ਵੇਟ ਕਰਨ ਨੂੰ ਕਹਿ ਰਹੇ ਨੇ, ਤੁਸੀਂ ਵੇਟ ਕਰੋ ਬਾਹਰ।
ਤੇ ਤੁਸੀਂ ਨੈਕਸਟ ਸਟੈਪ ਨੈਕਸਟ ਸਟੈਪ ਤੁਹਾਡਾ ਕੀ ਰਹੇਗਾ? ਅਗਲਾ ਕਦਮ ਕੀ ਰਹੇਗਾ?
ਨੈਕਸਟ ਸਟੈਪ ਕੁਝ ਨਹੀਂ, ਇਹਦੀ ਆਪਣਾ
ਅਸਤਾ ਅਦਾਲਤ ਨੂੰ ਇਹੀ ਕਰਨੇ ਆ ਜੀ ਕਿ ਉਹਨਾਂ ਨੂੰ ਬਾਹਰ ਬ- ਬਰੀ ਕੀਤਾ ਜਾਵੇ ਜੀ।
ਹਾਈ ਕੋਰਟ ਜਾਇਆ ਜਾਊਗਾ?
Sir, political stunt.
Political stunt ਹੈ ਜੀ।
ਸਰ ਜੀ, ਕੋਈ ਪ੍ਰੂਫ ਹੀ ਹੈ ਨਹੀਂ।
ਪ੍ਰੂਫ ਹੀ ਹੈ ਨਹੀਂ ਉਹਨਾਂ ਕੋਲ।
ਕੋਈ ਪ੍ਰੂਫ ਹੈ ਨਹੀਂ, ਅੱਜ ਹੀ ਉਹਨਾਂ ਨੂੰ ਬੇਲ ਮਿਲੇਗੀ।
ਅੱਜ ਉਹ ਤਿੰਨ ਬੰਦੇ ਫੜੇ ਆ, ਤਿੰਨ ਬੰਦੇ ਕਹਿੰਦੇ ਹਾਂ ਵੀ
ਮੇਰਾ ਨਾਮ ਲੈ ਦੇਣਗੇ, ਮੇਰੇ ਬ੍ਰਦਰ ਦਾ ਨਾਮ ਲੈ ਦੇਣਗੇ, ਕਿਸੇ ਹੋਰ ਦਾ ਲੈ ਦੇਣਗੇ, ਕਿ ਕਿੰਨੂੰ ਕਿੰਨੂੰ ਫਸਾਣਗੇ।
ਇੱਕ ਰੋਹਨ ਬੰਦਾ ਫੜਿਆ।
ਨਹੀਂ, ਇੱਕ ਮਿੰਟ, ਤੁਸੀਂ ਬੋਲਿਆ ਕਿਹੜਾ?
ਸਰ, ਸੁਨੇਤ ਪਿੰਡ ਤੋਂ ਫੜਿਆ ਉਹਨਾਂ ਨੇ, ਕਿਤੇ ਕ੍ਰਿਮੇਸ਼ਨ ਦੇ ਵਿੱਚ ਗਏ ਸੀਗੇ, ਉੱਥੋਂ ਬਾਹਰੋਂ ਆ ਕੇ ਉਹਨਾਂ ਨੂੰ ਲਿੱਤਾ, ਉਹਨਾਂ ਨੂੰ ਗੱਡੀ 'ਚ ਫੜਾਇਆ। ਕੋਈ ਉਹਨਾਂ ਕੋਲ ਵਾਰੰਟ ਨਹੀਂ ਸੀਗਾ ਵੀ ਕੁਝ ਨਹੀਂ ਸੀ ਉਹਨਾਂ ਦੇ ਹੱਥ ਵਿੱਚ, ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ। ਹਰਾਸਮੈਂਟ ਬੜੀ ਕੀਤੀ।
ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ।
ਸਾਨੂੰ ਮਿਲਣ ਨਹੀਂ ਦੇ ਰਹੇ, ਸਾਨੂੰ ਪਤਾ ਨਹੀਂ ਲੱਗਦਾ।
ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ। ਦੇਖੋ ਯਾਰ, ਕੋਈ ਕਰ- ਕੋਈ ਨਾਰਮਲ ਵੀ ਹੋਣਾ ਚਾਹੀਦਾ।
ਇੱਕ ਨਾਰਮਲ ਬੰਦਾ।
ਹਾਂ, ਦੱਸੋ।